ਅਸੀਂ ਇਹਨੂੰ ਵਾਲੀਆਂ ਦਿਖਾਈਆਂ, ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ।
ਠੀਕ ਹੈ ਨਾ, ਦੁਕਾਨ ਥੋੜੀ ਕਰਾਂਗੇ ਹੁਣ।
ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਦੀ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ। ਇਹਦਾ ਜਿਹੜਾ ਆਧਾਰ ਕਾਰਡ ਹੈ ਨਾ, ਉਹ ਵੀ ਜਾਲੀ ਹੈਗਾ ਜੀ। ਇਹਦੀ ਚੈਣੀ ਖੈਣੀ ਦੀਆਂ ਨਿਕਲੀਆਂ, ਚਾਰ ਚਾਰ ਲਾਈਟਰ ਨਿਕਲੇ ਆ। ਮੇਰੇ ਹਿਸਾਬ ਨਾਲ ਇਹਦੇ ਨਾ ਚਿੱਟਾ ਵੀ ਜੇਬ ਦੇ ਵਿੱਚ ਹੈ। ਪੁਲਿਸ ਦੀ ਕੰਪਲੇਂਟ ਨੂੰ ਬੁਲਾਇਆ ਜੀ ਅਸੀਂ, ਇਹ ਆਏ ਨੇ। ਹੁਣ ਮੈਂ ਦਰਖਾਸਤ ਲਗਾ ਦੇਣ ਜਾ ਕੇ ਚੌਂਕੀ ਇਹਨਾਂ ਕੋਲ।
ਸਰ, ਕੀ ਨਾਮ ਕੀ ਆਪਣਾ?
ਨਹੀਂ, ਹੁਣ ਦੁਕਾਨ ਥੋੜੀ ਕਰਾਂਗੇ ਆਪਾਂ।
ਮੇਰਾ ਨਾਮ ਚੰਦਰ ਮੋਹਨ ਹੈ ਜੀ।
ਕੀ ਗੱਲ ਕੀ ਹੋਈ ਸਰ, ਦੱਸੋ ਤੁਸੀਂ।
ਸਰ, ਇੱਦਾਂ ਇਹਨੇ ਨਾ ਸਾਡੇ ਕੋਲ ਆਈ ਹੈ ਦੁਕਾਨ ਤੇ, ਇਹਨੇ ਕਿਹਾ ਕਿ ਮੈਂ ਵਾਲੀਆਂ ਦੇਖਣੀਆਂ ਨੇ। ਅਸੀਂ ਇਹਨੂੰ ਵਾਲੀਆਂ ਦਿਖਾਈਆਂ, ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ।
ਠੀਕ ਹੈ ਨਾ, ਦੁਕਾਨ ਥੋੜੀ ਕਰਾਂਗੇ ਹੁਣ ਆਪਾਂ।
ਅਸੀਂ ਜਿਸਲੇ ਇਹਨੇ ਮਾੜਾ ਜਿਹਾ ਇੰਜ ਹੋਈ ਆ ਤਾਂ ਅਸੀਂ ਇਹਨੂੰ ਕਿਹਾ ਵੀ ਇੱਕ ਹੱਥ 'ਚ ਜੋੜਾ ਵਾਲੀਆਂ ਦਾ ਸਾਨੂੰ ਦੇ। ਇਹ ਨਾਲ ਹੀ ਥੱਲੇ ਝੁੱਕ ਕੇ ਇਹਨੇ, ਆਪਾਂ CCTV camera ਹੀ ਦਿਖਾਇਆ ਤੁਹਾਨੂੰ, ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਦੀ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ। ਹੁਣ ਪਤਾ ਨਹੀਂ ਉਸ ਤੋਂ ਬਾਅਦ ਇਹਦੀ ਤਲਾਸ਼ੀ ਵੀ, ਸਾਹਮਣੇ ਮੇਰੇ ਲੇਡੀ ਦਾ, ਮੇਰੀ ਨੂੰਹ ਹੈਗੀ ਆ, ਮੈਂ ਉਹਨੂੰ ਵੀ ਬੁਲਾਇਆ, ਇਹਦੀ ਤਲਾਸ਼ੀ ਵੀ ਲਿੱਤੀ ਆ। ਇਹ ਪਤਾ ਨਹੀਂ ਪਹਿਲੇ ਤਾਂ ਸਾਨੂੰ ਬੈਕ ਵੀ ਨਹੀਂ ਦਿੰਦੀ ਪਈ ਸੀ। ਫਿਰ ਅਸੀਂ ਇਹਨਾਂ ਦਾ ਵੀ ਫੋਨ ਨੰਬਰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਨੰਬਰ ਮਿਲਦਾ ਨਹੀਂ ਪਿਆ ਸੀ।
ਬੈਗ ਦੀ ਸਰਚ ਕਰ ਲਈ ਆ।
ਅਸੀਂ 100 ਨੰਬਰ ਤੇ ਵੀ ਟਰਾਈ ਕੀਤੀ, ਉੱਥੇ ਵੀ ਨੰਬਰ ਨਹੀਂ ਮਿਲ ਰਿਹਾ ਸੀਗਾ। ਫਿਰ ਦੁਬਾਰਾ ਮੈਂ 100 ਨੰਬਰ ਤੇ ਫੋਨ ਕਰਕੇ ਫਿਰ ਮੈਂ ਕੰਪਲੇਂਟ ਇਹਦੀ ਲਿਖਾਈ ਆ। ਫਿਰ ਆਣ ਕੇ ਇਹਨਾਂ ਨੇ ਵੀ ਇਹਦੀ ਚੈੱਕ ਕੀਤੀ ਆ, ਪਰ ਇਹਦਾ ਜਿਹੜਾ ਆਧਾਰ ਕਾਰਡ ਹੈ ਨਾ, ਉਹ ਵੀ ਜਾਲੀ ਹੈਗਾ ਜੀ। ਇਹਦੀ ਚੈਣੀ ਖੈਣੀ ਦੀਆਂ ਨਿਕਲੀਆਂ, ਚਾਰ ਚਾਰ ਲਾਈਟਰ ਨਿਕਲੇ ਆ। ਮੇਰੇ ਹਿਸਾਬ ਨਾਲ ਇਹਦੇ ਨਾ ਚਿੱਟਾ ਵੀ ਜੇਬ ਦੇ ਵਿੱਚ ਹੈਗਾ ਵਾ।
ਕਿੰਨੇ ਵਜੇ ਆਈ ਸੀ ਇੱਥੇ ਲੇਡੀ?
ਇਹ ਆਈ ਸੀ ਜੀ 5 ਵਜੇ ਆਈ ਸੀਗੀ ਸਾਡੇ ਕੋਲ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ?
ਨੁਕਸਾਨ ਜੀ ਉਹ ਮੇਰਾ ਖਿਆਲ ਹੈਗੀ 3.5 4 ਗ੍ਰਾਮ ਦੀ ਜੋੜੀ ਹੈ ਜੀ weight ਦੀ, ਉਹ ਮਤਲਬ ਅੰਦਾਜ਼ਾ 50,000 ਦੇ ਵਿੱਚ ਵਿੱਚ weight ਹੈ, ਮਤਲਬ ਉਹਦੀ ਅਮਾਉਂਟ ਬਣਦੀ ਹੈ।
ਪੁਲਿਸ ਕੰਪਲੇਂਟ ਕਰਤੀ ਤੁਸੀਂ? ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਦੀ ਕੰਪਲੇਂਟ ਨੂੰ ਬੁਲਾਇਆ ਜੀ ਅਸੀਂ, ਇਹ ਆਏ ਨੇ। ਹੁਣ ਮੈਂ ਦਰਖਾਸਤ ਲਗਾ ਦੇਣ ਜਾ ਕੇ ਚੌਂਕੀ ਇਹਨਾਂ ਕੋਲ।
ਹਾਂ ਸਰ, ਕੀ ਮੈਟਰ ਕੀ ਜਿਹੜਾ ਇੱਥੇ ਇੰਡੀਅਨ ਜੁਐਲਰ ਆਇਆ ਤੁਸੀਂ?
SHO ਸਾਹਿਬ ਨੇ ਦੱਸਿਆ ਸੀ ਵੀ ਜੱਗੂ ਚੌਂਕ ਦੇ ਵਿੱਚ ਇੱਕ ਲੇਡੀ ਦੀ ਦੁਕਾਨ ਤੇ ਚੋਰੀ ਕਰ ਲਈ ਆ। ਮੈਂ ਡਿਊਟੀ ਅਫਸਰ ਸੀਗਾ, ਇੱਥੇ ਆਏ ਆ। ਇਹ ਲੇਡੀ ਦਾ ਹੈਗੀ ਹੈ। ਇਹ ਕਮੈਂਟਰ ਨੇ ਚੰਦਰ ਮੋਹਨ ਜੀ, india ਜੁਐਲਰ ਦੇ ਨਾਂ ਦੇ ਨਾਲ ਦੁਕਾਨ ਆ। ਇਹ ਲੇਡੀ ਦਾ ਇਹ ਛਾਣਬੀਣ ਸਾਰੀ ਕਰ ਲਈ ਹੈ ਇਹਨਾਂ, ਪਰਸਨਲ ਸਰਚ ਦੀ ਕਰ ਲਈ ਸੀ। ਇਹਨਾਂ ਕੋਲ ਲੇਡੀ ਦਾ ਆਪਣੀਆਂ ਹੈਗੀਆਂ ਸੀਗੀਆਂ, ਪਰ ਸਾਡੀਆਂ ਮੁਲਾਜ਼ਮ ਨਾਲ ਆ ਲੇਡੀ ਦਾ। ਠੀਕ ਆ। ਕੋਈ ਕੰਪਲੇਂਟ ਇਹ ਕਰਦੇ ਵੀ ਸਾਡੀ ਵਾਲੀ ਇਹਨੇ ਗੁੰਮ ਕਰ ਲਈ ਆ। ਠੀਕ ਆ, ਵਾਲੀਆਂ ਦਾ ਜੋੜਾ ਉਹ ਇਹਦੇ ਕੋਲ ਮਿਲਿਆ ਨਹੀਂ। ਬਾਕੀ ਛਾਣਬੀਣ ਕਰ ਰਹੇ ਆ, ਜੋ ਆਊਗਾ ਸਾਹਮਣੇ ਕਾਰਵਾਈ ਉਹਦਾ।
ਲੇਡੀ ਦਾ ਪਤਾ ਲੱਗਾ ਕੀ ਨਾਮ ਹੈ, ਕਿੱਥੋਂ ਰਹਿਣ ਵਾਲੇ, ਬੈਕਗ੍ਰਾਉਂਡ ਕੀ ਹੈ?
ਸਿਮਰਨ, ਇਹਦਾ ਨਾਮ ਸਿਮਰਨ।
ਬੈਕਗ੍ਰਾਉਂਡ ਕੀ ਹੈ ਇਹਦਾ ਕੁਛ?
ਬੈਕਗ੍ਰਾਉਂਡ ਦਾ ਜੇ ਹੁਣ ਯਾਰ ਆਏ ਅਸੀਂ ਪਤਾ ਕਰ।
ਨਹੀਂ, ਕਿੱਥੇ ਰਹਿਣ ਵਾਲੀ ਦੱਸਿਆ ਕੁਛ?
ਸੁਲਤਾਨਪੁਰ ਲੋਧੀ ਦੀ।
ਤੇ ਕੋਈ ਸ਼ੰਕਾ ਵੀ ਦਿਖਾਈ ਜਾ ਰਹੀ, ਕੋਈ ਪੁੜੀਆਂ ਵਗੈਰਾ ਮਿਲੀਆਂ ਸਮੈਕ ਕੋਈ ਹੈਗੀ ਕੋਈ ਇਹਦੇ ਨਸ਼ੀਲਾ ਪਦਾਰਥ?
ਉਹਨਾਂ ਨੇ ਉਹ ਚੈਨੀ ਖਾਨੀ ਹੈ, ਚੈਨੀ ਖਾਨੀ।
ਓਕੇ, ਤੇ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਸਰ?
ਹਾਂ, ਮੈਂ ਦੱਸ ਤੇ ਰਿਹਾ ਤੁਹਾਨੂੰ ਵੀ ਜੋ ਕਾਰਵਾਈ ਅਗਲੀ ਜਾਊਗੀ, ਤਫਤੀਸ਼ ਕਰ ਰਹੇ ਆ ਜੋ ਅਗਲੀ। ਹੁਣ ਇੱਥੇ ਥੋੜੀ ਕਰ ਲੂੰਗਾ, ਦੁਕਾਨ 'ਚ ਹੀ ਖਲੋਤਾ ਮੈਂ।
ਕੀ ਨਾਮ ਹੈ ਤੁਹਾਡਾ?
ASI Gopal Singh ਦਾ।